ਉਹ ਨਹਿਰੀ ਪਾਣੀ ਦਾ ਮਸਲਾ ਨਹਿਰੀ ਪਾਣੀ ਆਪਾਂ ਨੂੰ ਗੁਰਦਿੱਤੀ ਵਾਲੇ ਹੈੱਡ ਤੋਂ 5264 ਕਿਸਾਣੀ ਚਾਹੀਦਾ ਮੱਲਾ ਵਾਲੇ ਉਹ ਆਪਾਂ ਨੂੰ ਕਿਉਂ ਨਹੀਂ ਮਿਲਦਾ ਪਾਣੀ ਕਟਾ ਰਹੇ ਪਿਓ ਸਾਰਾ 3800 4000 ਕਿਊਸ ਘਾ ਰਿਹਾ ਹੈ 49 ਦਿਨ ਗਮਜਾਲ ਮੋਰਚੇ ਜਦੋਂ ਆਪਾਂ ਲਾਇਆ ਸੀ ਉਦੋਂ ਵੀ 49 ਦਿਨ ਮੋਰਚਾ ਇਸੇ ਗੱਲ ਕਰਕੇ ਚੱਲਦਾ ਰਿਹਾ ਵੀ ਇਹਦਾ ਜਿਹੜਾ ਤੁਸੀਂ ਸਾਨੂੰ ਪਾਣੀ ਦੀ ਮੀਰ ਰੈਂਡ ਕਰਾ ਕੇ ਦੀ ਤੇ ਸਾਨੂੰ 49 ਦਿਨ ਬੈਠਣਾ ਪਿਆ ਸੀ ਜਦੋਂ ਮੀਰ ਮੰਡ ਕਰਾਈ ਦੋ ਕਿਸੇ ਰਿਕਾਰਡ ਵੀ ਸਰਕਾਰੀ ਨਹੀਂ ਤਾਂ ਬਾਅਦ ਦੇ ਫਾਈਲ ਲੈ ਲੋ ਯਾਰ ਕੰਨਾ ਗੁੱਲਾ ਕਰਦੇ ਆਂ ਦੀ ਕਿਉਂ ਮੈਂ ਤਾਂ ਆਪਾਂ ਨੂੰ ਚਾਹੀਦਾ 32 5264 ਕਿ ਉਸ ਕੇ ਪਾਰ ਠੀਕ ਹੈ ਚਲੋ ਇਹ ਆਪਾਂ 4 ਤਰੀਕ ਤੋਂ ਬਾਅਦ ਬੈਠ ਕੇ ਮਸਲੇ ਦਾ ਹੱਲ ਕਰਦੇ ਆਂ ਉਹ ਸਾਰੇ ਐਡਮਨ ਐਸਸੀ ਨੂੰ ਐਕਸੈਨ ਨੂੰ ਬੁਲਾ ਲੈਂਗੇ ਕੀ ਕਿ ਉਹਨੂੰ ਗੱਲ ਕਰਦੇ ਆਂ ਮંત્રી ਸਾਹਿਬ ਲੋਕੀ ਉਸੇ ਦਲ ਸੰਮੇਲਨ ਦਾ ਆਪਾਂ ਚੱਲ ਨਹੀਂ ਇਹ ਐਮਐਲਏ ਸਾਹਿਬ ਅਸੀਂ ਤੁਹਾਨੂੰ ਆਪ ਤੁਹਾਨੂੰ ਸ਼ਾਇਦ ਭੁੱਲ ਗਿਆ ਹੋਵੇ ਆਪਾਂ ਮਾਰਕੀਟ ਕਮੇਟੀ ਚ ਵੀ ਮੀਟਿੰਗ ਕੀਤੀ ਸੀ ਫਿਰ ਕਿਸਾਨ ਸੰਸਦ ਵੀ ਸੱਦਿਆ ਸੀ ਤੁਹਾਨੂੰ ਵੀ ਸੱਦਾ ਪੱਤਰ ਦਿੱਤਾ ਹੈ ਆਪਾਂ ਸਾਰਿਆਂ ਨੂੰ ਬੁਲਾਇਆ ਸੀ ਕੋਈ ਤੁਹਾਡੇ ਤੇ ਸਾਡਾ ਕੋਈ ਪਰਸਨਲ ਨਹੀਂ ਹੈ ਅਸੀਂ ਤਾਂ ਸਾਰਿਆਂ ਤੋਂ ਇਹ ਚਾਹੁੰਦੇ ਸੀ ਵੀ ਆਪਣੇ ਇਲਾਕੇ ਦਾ ਹੱਲ ਨਿਕਲੇ ਯੂ ਕਰਾਂਗੇ ਆਪਾਂ ਹੁਣ ਮੇਰੀ ਗੱਲ ਸੁਣ ਲੋ ਗੰਗਕ ਨਾਲ ਨਹਿਰ ਪਾਣੀ ਗੰਗਕ ਨਾਲ ਨਹਿਰ ਉਹਨੂੰ 1500 ਕਿਊਸਕ ਪਾਣੀ ਬੀਬੀਐਮ ਨੇ ਸ਼ੇਅਰ ਦਿੱਤਾ ਹੈ 1500 ਕਿਊਸਕ ਤੋਂ ਵੱਧ ਨਹੀਂ ਚੱਲ ਸਕਦਾ ਉਹਦੇ ਵਿੱਚ ਚੱਲ ਰਿਹਾ 2600 ਕਿਊਸਕ 2600 ਕਿਊਸਕ ਦਾ ਮਤਲਬ 3.5 ਲੱਖ ਏਕੜ ਦਾ ਪਾਣੀ ਉਹਦੇ ਵਿੱਚ ਫालतू ਪੈ ਰਿਹਾ ਆਪਣੇ ਇਲਾਕੇ ਨੂੰ ਪਾਣੀ ਨਹੀਂ ਮਿਲਦਾ ਦੂਜੇ ਨੰਬਰ ਤੇ ਜਿਹੜੀ ਇੰਦਰਾ ਖੰਡ ਦੀ ਕਨਾਲ ਨਹਿਰ ਹੁੰਦੀ ਮੀਰਮੈਂਡ ਕਰਾ ਲਓ 3.5-4 ਲੱਖ ਏਕੜ ਦਾ ਪਾਣੀ ਉਹਦੇ ਵਿੱਚ ਫालतू ਜਾ ਰਿਹਾ ਆਪਾਂ ਨੂੰ ਪਾਣੀ ਆਪਣਾ 52 64 ਕਿਊਸਕੂਬ ਨਹੀਂ ਮਿਲ ਰਿਹਾ ਜਦ ਕਿ ਇਹ 1960 62 ਦਾ ਪਾਣੀ ਹੈ ਅੱਜ ਤਾ ਪਾਣੀ ਇਹ ਘਟੋ ਘਟ ਜਿਵੇਂ ਫੈਕਟਰੀਆਂ ਆਬਾਦੀ ਵਧੀ ਜਾਂ ਜ਼ਮੀਨਾਂ ਦੁਬਾਰਾ ਜ਼ਿਆਦਾ ਕਮਾਂਡ ਹੋਈਆਂ ਨੇ ਇਹ ਪਾਣੀ 7 8000 ਕਿਊਸਕੂਬ ਚਾਹੀਦਾ ਸੀ ਤੇ ਪਾਣੀ ਤਾਂ ਆਪਾਂ ਨੂੰ ਆਪਣਾ ਪੂਰਾ ਵੀ ਨਹੀਂ ਮਿਲ ਰਿਹਾ ਤੁਸੀਂ ਮੇਰੀ ਗੱਲ ਆਪਾਂ 4 ਜੂਨ ਨੂੰ ਇਲੈਕਸ਼ਨ ਇੱਕ ਇੱਕ ਜੂਨ ਨੂੰ ਇਲੈਕਸ਼ਨ 4 ਨੂੰ ਰਿਜ਼ਲਟ ਆ ਜਾਣਾ ਕਮੇਟੀ ਤੁਸੀਂ 5 ਨੂੰ ਆਜੋ 6 ਨੂੰ ਆਜੋ ਮੇਰੇ ਨਾਲ ਗੱਲ ਕਰਕੇ ਦੂਜਾ ਜੀ ਤੁਸੀਂ ਬਦਲਾ ਦੀ ਗੱਲ ਕੀਤੀ ਵੀ ਅਸੀਂ ਹਬੌਰ ਦਾ ਵੀ ਜਰਾ ਤੁਸੀਂ ਯਾਦ ਕਰਾਉਣਾ ਆਪਾਂ ਯਾਦ ਤਾਂ ਆਪਣਾ ਕੀ ਹੋਣਾ ਸੀ ਜੋ ਤੁਸੀਂ ਵੇਖ ਲਓ ਸਾਡਾ ਅਜ ਤੋਂ ਲੰਬੀ ਦਾ ਸਾਰਾ ਮੈਂਡੋਰ ਦਾ ਚੱਕ ਕੇ ਦਫ਼ਤਰ ਗੱਲਵਾ ਗਿਆ ਸੀ ਸੁਖਚੈਨ ਦਾ ਸੁਖਚੈਨ ਦਾ ਫਿਰ ਮੇਰੀ ਗੱਲ ਪਹਿਲਾਂ ਪਹਿਲਾਂ ਸਵਾਲ ਕੀਤਾ ਜਵਾਬ ਦਿਓ ਉਹ ਜਿਹੜਾ ਕਿਰਾਇਆ ਕਿੰਨਾ ਨੇ ਹਬੌਰ ਵਾਲੇ ਨੇ ਕਰਾਇਆ ਉਹ ਪਿਛਲੀ ਕਾਂਗਰਸ ਸਰਕਾਰ ਦੀ ਜਿਹੜੀ ਪ੍ਰਪੋਜ਼ਲ ਹੈ ਉਹਨਾਂ ਉਹਨਾਂ ਦੀ ਪ੍ਰਪੋਜ਼ਲ ਸੀ ਆਪਣਾ ਜਾਖੜ ਸਾਹਿਬ ਦੀ ਨਾ ਕੀ ਆਪਣੀ ਆਮ ਆਦਮੀ ਪਾਰਟੀ ਦੀ ਸਰਕਾਰ ਦੀ ਮੇਰੀ ਔਰ ਐਮ ਐਲ ਏ ਜਲਾਲਾਬਾਦ ਔਰ ਐਮ ਐਲ ਏ ਫਾਜ਼ਿਲਕਾ ਦੀ ਸਾਡੀ ਤਿੰਨਾਂ ਦੀ ਮੀਟਿੰਗ ਹੋਈ ਸੀ ਸੀਐਮ ਸਾਹਿਬ ਨਾਲ ਉਹ ਵੀ ਆਪਾਂ ਲੈ ਕੇ ਆਵਾਂਗੇ ਵਾਪਸ ਉਹ ਜਾਣ ਨਹੀਂ ਦਿੰਦੇ ਸਰ ਇਹ ਹੋ ਨਹੀਂ ਗਿਆ ਤੁਹਾਡੇ 35 ਸਾਲ ਹੋ ਗਏ ਨੇ ਆਪਣੀ ਸਰਕਾਰ ਆਈ ਦੇਖੋ ਨਹੀ ਗੱਲ ਸੁਣੋ ਉਹ ਜਿਹੜੀ ਪ੍ਰਪੋਜ਼ਲ ਪਿਛਲੀ ਸਰਕਾਰ ਦੀ ਸੀ ਮੈਂ ਕੱਢ ਤੁਹਾਨੂੰ ਜੋ ਸਰ ਉਹ ਆਪਾਂ ਆਪਾਂ ਰੱਦ ਵੀ ਕਰਵਾ ਸਕਦੇ ਉਹ ਕਰਾਵਾਂਗੇ ਹੁਣ ਕਰਾਵਾਂਗੇ ਹੁਣ ਇਹ ਦੇਖੋ ਵੀ ਆਪਣੇ ਤਾਂ ਜੇ ਇੱਥੋਂ ਹੁਣ ਇੱਕ ਤਾਂ 25 ਕਿਲੋਮੀਟਰ ਆਪਾਂ ਜਾਣਾ ਦਫ਼ਤਰ ਇੱਕ ਬੰਦੇ 80 ਕਿਲੋਮੀਟਰ ਉਹ ਜਾਣ ਨਹੀਂ ਦੇਵਾਂਗੇ ਵਾਪਸ ਲੈ ਕੇ ਆਵਾਂਗੇ ਇਹਨਾਂ ਕਰਕੇ ਆ ਤੁਸੀਂ ਦੇਖ ਲਓ ਆਪਣੇ ਬੱਲੂਆਂ ਨੇ ਦੀ ਆ ਚਾਹੇ ਕੱਲੂ ਟਾਇਲ ਰਾਮਕੋਟ ਆਪਣੀ ਜਿਹੜੀ ਮਰਜ਼ੀ ਟਾਇਲ ਲੈ ਲਓ ਵੀ ਜਿਹੜਾ ਨਹਿਰੀ ਪਾਣੀ ਆਪਣਾ ਪਿੱਛੋਂ ਪੂਰਾ ਨਹੀਂ ਆ ਰਿਹਾ ਹੁੰਦੇ ਕਰਕੇ ਆਪਣਾ ਇੱਥੇ ਬੜਾ ਵੱਡਾ ਨੁਕਸਾਨ ਹੋ ਰਿਹਾ ਦੂ ਜਿਹੜਾ ਆਪਾਂ ਮੁੱਦਾ ਚੱਕਿਆ ਸੀ ਨਰਮੇ ਦਾ ਨਰਮੇ ਦੇ ਤੁਹਾਨੂੰ ਫਿਰ ਉਹ ਹਾਰੀ ਗੱਲ ਵਾਰ-ਵਾਰ ਵੀ ਆਪਾਂ ਕਿਸਾਨ ਸੰਸਦ ਇਸੇ ਲਈ ਬੁਲਾਈ ਸੀ ਕਿ ਨਰਮੇ ਦੇ ਬੀਜ ਆਪਣਾ ਨਰਮਾ 3 ਸਾਲ ਹੋ ਗਏ ਨੇ ਮਾਰਿਆ ਜਾ ਰਿਹਾ ਆ ਹੁਣ 20 ਦਾ ਪੈਕ ਤੇ ਕਹਿੰਦੇ ਆਪਣੇ ਆਪਣੀ ਸਰਕਾਰ ਨੇ ਆਪਣੇ ਖੇਤੀਬਾੜੀ ਵਿਭਾਗ ਨੇ ਆਖਿਆ ਬੀਜੋ ਤੇ ਆ ਕੰਪਨੀਆਂ ਨੂੰ ਉੱਤੇ ਲਿਖਤਾ ਹੈ ਵੀ ਤੁਹਾਡੇ ਜਿਹੜੀ ਗੁਲਾਬੀ ਸੁੰਡੀ ਹੈ ਵੀ ਇਹ ਕੰਟਰੀ ਵਿੱਚ ਡਵੈਲਪ ਹੋ ਚੁੱਕੀ ਵੀ ਇੱਥੇ ਆਪਣੇ ਵੀ ਵੱਖ-ਵੱਖ ਭਾਗਾਂ ਵਿੱਚ ਇੱਥੇ ਗੁਲਾਬੀ ਸੁੰਡੀ ਆ ਗਈ ਜੀ ਤੁਸੀਂ ਆਂਦੇ ਸਪਰੇਵਾਂ ਕਰਿਆ ਜੀ ਤੇ ਫਿਰ ਇਹ ਬੀਟੀ ਆਪਾਂ ਦਾ ਪੰਜਾਬ ਚ ਇੰਡੀਆ ਚ ਬੈਠੇ ਆ ਆਪਣੇ ਬੀਟੀ 2 ਹਜੇ ਤੱਕ 3 ਨਹੀਂ ਆਇਆ ਪਾਕਿਸਤਾਨ ਚ ਫੋਰ ਆ ਗਿਆ ਚਲੋ ਦੇਖੋ ਇਹ ਕੋਈ ਹੁਣ ਹੁਣ 5 ਮਿੰਟਾਂ ਦੇ ਵਿੱਚ ਇਹ ਮੁੱਦੇ ਹੱਲ ਨਹੀਂ ਹੋਣੇ ਨਹੀਂ ਪੁੱਛਣਾ ਫਿਰ ਜੇ ਨਾ ਜੀ ਜੇ ਜੇ ਉਹਨਾਂ ਨੂੰ ਪਸਾਨੀ ਦੀ ਆਪਾਂ ਗੱਲ ਕਰਨੀ ਜੀ ਚਾਰ ਤਰੀਕ ਤੋਂ ਬਾਅਦ ਤੁਸੀਂ ਜਦੋਂ ਮਰਜ਼ੀ ਜਿੱਥੇ ਮੈਨੂੰ ਮਰਜ਼ੀ ਬੁਲਾਓ ਆਪਾਂ ਬੈਠ ਕੇ ਹੱਲ ਕਰਦੇ ਆਂ ਔਰ ਆਪਾਂ ਜਿਹੜੇ ਆਪਣੇ ਖੇਤੀਬਾੜੀ ਮਨਿਸਟਰ ਆਪਾਂ ਉਹਨਾਂ ਕੋਲ ਵੀ ਚੱਲਾਂਗੇ ਆਪਾਂ ਤੁਹਾਨੂੰ ਮੈਂ ਲੈ ਕੇ ਚੱਲੂੰਗਾ ਚੰਡੀਗੜ੍ਹ ਮੇਰੇ ਨਾਲ ਚੱਲੋ ਇੱਕ ਅਸੀਂ ਤੁਹਾਨੂੰ ਇਹ ਪੁੱਛਦੇ ਸੀ ਵੀ ਜੇ ਤੁਸੀਂ ਹੁਣ ਪਿੰਡਾਂ ਚ ਆਉਣੇ ਹੋ ਵੋਟਾਂ ਮੰਗਣ ਪਰ ਆਇਆ ਨਹੀਂ ਉਹਨਾਂ ਨੂੰ ਕਿਸ ਆਧਾਰ ਤੇ ਅਸੀਂ ਵੋਟਾਂ ਪਾਈ ਮੈਂ ਕਮਲਦੇਵ ਜੀ ਕੀਤਾ ਜੀ ਦੱਸੋ ਮੈਂ ਹਾਂਜੀ ਹੁਣ ਤੱਕ ਬੱਲੂ ਆਨੇ ਦੇ ਵਿੱਚ ਮੈਂ 850 ਕਰੋੜ ਰੁਪਏ ਦੇ ਪ੍ਰੋਜੈਕਟ ਲੈ ਆ ਚੁੱਕਿਆ ਔਰ ਜਿਹੜੇ ਮੈਂ ਪਿੰਡਾਂ ਨੂੰ ਪੈਸਾ ਲੈ ਕੇ ਇੱਕ ਮਿੰਟ ਇੱਕ ਮਿੰਟ ਇਹ ਤਾਂ ਫਿਰ ਤੁਸੀਂ ਜਾ ਕੇ ਦੇਖੋ ਨਾ ਔਰ ਪੈਸਾ ਤੁਹਾਡੇ ਘਰਾਂ ਚ ਤਾਂ ਆਣਾ ਨਹੀਂ ਸਾਡੇ ਤਾਂ ਮੇਰੀ ਇੱਕ ਪਹਿਲਾਂ ਗੱਲ ਸੁਣੋ ਗੱਲ ਸੁਣੋ ਸੁਖਚੈਨ ਕਾਲਜ ਲੈ ਕੇ ਆਏ ਆ 578 ਕਰੋੜ 28 ਲੱਖ ਦਾ ਆਪਣਾ ਪ੍ਰੋਜੈਕਟ ਲੈ ਕੇ ਆਏ ਆ ਪਿੰਡ ਪੱਤਰੇ ਵਾਲੀ ਦੇ ਵਿੱਚ 80 ਕਰੋੜ ਦਾ ਇੱਥੇ ਆਜਾ ਪਹਿਲਾਂ ਇੱਕ ਮਿੰਟ ਪਹਿਲਾਂ ਨਹੀਂ ਆ ਵੇਖੋ ਜੀ ਹਾਂਜੀ ਆ 528 ਕਰੋੜ ਦਾ ਮੇਰੇ ਕੋਲ ਸਾਰਾ ਡਾਟਾ ਹੈ ਜੀ ਮੈਂ ਕਢਾ ਕੇ ਲਿਆ ਆ ਜਿਹੜਾ ਤੁਸੀਂ ਮੇਰੇ ਕੋਲ ਪੀਡੀਐਫ ਹੈ ਜੇ ਤੁਸੀਂ ਇਹ ਸਾਬਤ ਕਰ ਦਿਓ ਮੈਂ ਹੁਣੇ ਆਮ ਅਸੀਂ ਛੱਡੀ ਕਿਸਾਨੀ ਅਸੀਂ ਅੱਜ ਤੁਹਾਡੇ ਮਗਰ ਲਾ ਕੇ ਤੁਹਾਡੀਆਂ ਵੋਟਾਂ ਮੰਗਾਂਗੇ 21 ਤਰੀਕ 12 ਮਹੀਨਾ 2021 ਨੂੰ ਇਹਦੇ ਟੈਂਡਰ ਹੋਏ ਨੇ ਉਦੋਂ ਤਾਂ ਆਪਣੀ ਸਰਕਾਰ ਹੀ ਨਹੀਂ ਸੀ ਆਪਣੀ ਸਰਕਾਰ ਅਲੋਟਮੈਂਟ ਹੋਇਆ 4 1 2022 ਨੂੰ ਉਦੋਂ ਬਾਅਦ ਬੋਤਾ ਪਈ ਨਹੀਂ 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 ਇੱਕ ਮਿੰਟ ਲੰਬਾ ਬੋਤੀ ਨਾ ਨਾ ਆਪਾਂ ਦੇਖੋ ਆਪਾਂ ਉਸੋ ਜੀ ਆਪਾਂ ਦੇਖੋ ਇਹ ਆਪਾਂ ਕਿਸੇ ਸਰਕਾਰ ਨਾਲ ਗੱਲ ਕਰੀਏ ਇੱਕ ਇੱਕ ਕਹਿਰ ਕਾਲ ਜੀ ਪਿਛਲੀ ਸਰਕਾਰ ਚ ਆਇਆ ਜੀ ਨਹੀਂ ਨਹੀਂ ਐਵੇਂ ਉਹਦਾ ਨਹੀਂ ਨਹੀਂ ਇੱਕ ਮਿੰਟ ਮੈਨੂੰ ਵੀ ਪਤਾ ਹੈ ਹਾਂ ਜੀ ਦੇਖੋ ਗੱਲ ਗੱਲ ਇਹ ਹੈ ਪੈਸਾ ਆਪਣੀ ਸਰਕਾਰ ਦੇ ਵਿੱਚ ਆਇਆ ਆਸੀਂ ਰਿਲੀਜ਼ ਕਰਾ ਕੇ ਲਿਆ ਤੁਸੀਂ ਕਾਲੇ ਜੀ ਕਾਲਜ ਨੂੰ ਬਣ ਗਿਆ ਫਿਰ ਕਾਲਜ ਪਹਿਲੇ ਇੱਕ ਮਿੰਟ ਗੱਲ ਸੁਣ ਲੋ ਇਹ ਸਵਾਲ ਕੀਤਾ ਜਵਾਬ ਵੀ ਲੈ ਲੈ ਹਾਂ ਕੋਈ ਨਹੀਂ ਵਿਚ ਲੈ ਐਵੇਂ ਕਰੋ ਮੈਨੂੰ ਵੀ ਮੈਨੂੰ ਵੀ ਮੈਨੂੰ ਵੀ ਸਾਰੀਆਂ ਗੱਲਾਂ ਦਾ ਪਤਾ ਹੈ ਬਿਲਕੁਲ ਉਹ ਕਾਲਜ ਕਿਉਂ ਨਹੀਂ ਬਣਿਆ ਜੀ ਉਹ ਕਾਲਜ ਤੁਹਾਨੂੰ ਪਤਾ ਕੈਂਸਲ ਹੋ ਗਿਆ ਸੀ ਜਾਖੜ ਸਾਹਿਬ ਨੇ ਕੈਂਸਲ ਕਰਾਤਾ ਸੀ ਤਿੰਨ ਵਾਰ ਯੂਨੀਵਰਸਿਟੀ ਤੋਂ ਟੀਮਾਂ ਲੈ ਕੇ ਆਏ ਆ ਸਾਰਾ ਸਰਵੇ ਕਰਾ ਕੇ ਅਸੀਂ ਕਾਲਜ ਖੁਲਾਇਆ ਕਿਉਂ ਕਿਉਂ ਨਾ ਉਹ ਚੱਲ ਗਿਆ ਜੀ 3 ਸਾਲ ਹੋ ਗਏ ਸਰਕਾਰ ਮੇਰੀ ਇੱਕ ਮਿੰਟ ਗੱਲ ਸੁਣੋ ਪਹਿਲਾਂ ਗੱਲ ਸੁਣੋ ਹਾਂ ਜੀ ਤੁਸੀਂ ਤਾਂ ਸਾਰੇ ਸਰਸਾਪਾ ਭਰਾ ਤੁਸੀਂ ਕਿਸਾਨ ਵੀਰੋ ਜਿਹੜੇ ਮੁੱਦੇ ਤੁਹਾਨੂੰ ਚੱਕਣੇ ਚਾਹੀਦੇ ਉਹ ਤੁਸੀਂ ਚੱਕਦੇ ਨਹੀਂ ਪਹਿਲਾਂ ਗੱਲ ਸੁਣੋ ਤੁਸੀਂ ਮਾਰਕੀਟ ਕਮੇਟੀ ਹਬੋਰ ਹੈ ਹਾਂਜੀ ਉਹਦੇ ਵਿੱਚ ਆਪਣੀਆਂ 29 ਮੰਡੀਆਂ ਪੈਂਦੀਆਂ ਹਾਂਜੀ ਉਹਦਾ ਉਹਦੀ ਜਿਹੜੀ ਆਪਣੀ ਕਮਾਈ ਹੁੰਦੀ ਹੈ ਸਾਰੀ ਬੱਲੂਆਂ ਨੇ ਹਲਕੇ ਦੇ ਕਿਸਾਨ ਭਰਾਵਾਂ ਦੀ ਜਾਂਦੀ ਅਸੀਂ ਤਾਂ ਰੋਏ ਰੋਨੇ ਹ ਤੁਸੀਂ ਗੱਲ ਤਾਂ ਸੁਣੋ ਨਾ ਪਹਿਲਾਂ ਗੱਲ ਨੂੰ ਸੁਣੋ ਪਿਛਲੇ 55 ਸਾਲਾਂ ਤੋਂ ਉਹ ਜਿਹੜਾ ਮਾਰਕੀਟ ਕਮੇਟੀ ਅਬੋਰ ਦਾ ਪੈਸਾ ਅਬੋਰ ਚ ਲੱਗਦਾ ਰਿਹਾ ਹੈ ਅੱਜ ਤੱਕ ਕਿਸੇ ਬੱਲੂਆ ਨੇ ਹਲਕੇ ਦੀ ਕਿਸੇ ਕਿਸਾ ਜਿੱਥੇ ਬੰਦੀ ਨੇ ਕਿਉਂ ਨਹੀਂ ਕਿਉਂ ਨਹੀਂ ਮੁੱਦਾ ਚੱਕਿਆ 9 ਕਰੋੜ ਰੁਪਇਆ ਹਰ ਸਾਲ ਉੱਥੇ ਲੱਗਦਾ ਆਪਣਾ ਅਬੋਰ ਦੇ ਵਿੱਚ ਇਹ ਮੁੱਦੇ ਮੈਂ ਚੱਕੇ ਆ ਮੈਂ ਤਾਂ ਕੋਈ ਕਿਸਾਨ ਨਹੀਂ ਆ ਮੇਰੇ ਤਾਂ ਕੋਈ ਜ਼ਮੀਨ ਨਹੀਂ ਇੱਥੇ ਪਹਿਲਾਂ ਪਹਿਲਾਂ ਇੱਕ ਮਿੰਟ ਗੱਲ ਪਹਿਲਾਂ ਗੱਲ ਅਸੀਂ ਮਾਰਕੀਟ ਕਮੇਟੀ ਵੱਖਰੀ ਕਰ ਰਹੇ ਆ ਤੁਹਾਡੇ ਵੀ ਸਾਰੇ ਕਿਸਾਨ ਭਰਾਵਾ ਦਾ ਜਿਹੜਾ ਸਰਸਵਰਤ ਪਹਿਲ ਪਹਿਲੇ ਇੱਕ ਮਿੰਟ ਗੱਲ ਤਾਂ ਸੁਣ ਲੈਂਦੇ ਅਬੋਰ ਦੇ ਵਿੱਚ ਤੁਸੀਂ ਜਾ ਕੇ ਦੇਖ ਲਓ ਟਾਣੀਆਂ ਦੇਖ ਲਓ ਮੰਡੀਆਂ ਦੇਖ ਲਓ ਕੋਈ ਕੱਚੀਆਂ ਨਹੀਂ ਤੇ ਬੱਲੂਆਣੇ ਦੀਆਂ ਕੋਈ ਪੱਕੀਆਂ ਨਹੀਂ